ਮਲੇਰਕੋਟਲਾ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗੁਪਤ ਸੂਚਨਾ ਸੀ ਕਿ ਇੱਕ ਟਰੱਕ ਉੜੀਸਾ ਤੋਂ ਲੋਡ ਹੋ ਕੇ ਉਸ ਦੇ ਵਿੱਚ ਕੁਝ ਨਸ਼ੇ ਦੀ ਤਸਕਰੀ ਪੰਜਾਬ ਦੇ ਵਿੱਚ ਕਰਨ ਵਾਸਤੇ ਆ ਰਿਹਾ ਹੈ। ਜਦੋਂ ਪੁਲਿਸ ਨੇ ਉਸ ਟਰੱਕ ਨੂੰ ਟਰੱਕ ਡਰਾਈਵਰ ਸਮੇਤ ਨਾਕੇ ਦੇ ਉੱਤੇ ਰੋਕਿਆ, ਤਾਂ ਉਸ ਦੇ ਵਿੱਚ ਤਲਾਸ਼ੀ ਦੌਰਾਨ ਦੱਸਿਆ ਜਾ ਰਿਹਾ ਕਿ ਵੀਹ ਕਿਲੋ ਅਫੀਮ ਪੁਲਿਸ ਨੂੰ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਉਸ ਟਰੱਕ ਨੂੰ ਵੀ ਜ਼ਬਤ ਕਰ ਲਿਆ ਤੇ ਨਾਲ ਦੀ ਨਾਲ ਉਸ ਦੇ ਡਰਾਈਵਰ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਤੁਸੀਂ ਵੀ ਸੁਣੋ ਪੁਲਿਸ ਨੇ ਇਸ ਮਾਮਲੇ ਬਾਰੇ ਹੋਰ ਕੀ ਕਿਹਾ।
ਇਹ ਅ, ਟਰੱਕ ਜਿਹੜਾ ਹੈ ਅ, ਲੈ ਕੇ ਆ ਰਹੇ ਸੀਗੇ ਉੜੀਸਾ ਤੋਂ ਭਰ ਕੇ, ਅ, ਜਿਹੜੀ ਜਿਹਨੂੰ ਆਪਾਂ ਕਹਿੰਦੇ ਹੈ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ। ਇਹਦੇ ਵਿੱਚ ਸਾਨੂੰ ਸ਼ੱਕ ਸੀਗਾ, ਸੀਕ੍ਰੇਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ, ਇਹ ਸੰਦੌਰ ਦੇ ਏਰੀਆ 'ਚ ਪੈਂਦਾ ਹੈ, ਉੱਥੇ ਨਾਕਾ ਲਗਾ ਕੇ ਅ, ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ ਵੀਹ ਕਿਲੋਗ੍ਰਾਮ ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ।
ਜੀ, ਵੱਡੀ ਕਾਮਯਾਬੀ ਹੈ।
ਜੀ, ਅਸੀਂ ਅ, ਉਮੀਦ ਕਰਦੇ ਹਾਂ ਇਸ ਤੋਂ ਵੀ ਵੱਡੀਆਂ ਕਾਮਯਾਬੀਆਂ ਲਾਈਏ।
Thank you.